केंद्र सरकार की योजनाओं को punjab के घर घर तक पहुंचाने के
ਲਾਗੂ ਕੀਤੀਆਂ, ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਬੜੀਆਂ ਸਮੂਥਲੀ ਚੱਲਦੀਆਂ ਔਰ punjab 'ਚੋਂ ਕਿਸੇ ਵੀ ਤਰੀਕੇ ਨਾਲ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਕਿਤੇ ਨਾ ਕਿਤੇ ਜੇ ਲਾਗੂ ਵੀ ਕੀਤੀਆਂ ਜਾ ਰਹੀਆਂ ਤੇ ਇਹ ਕਿਸੇ ਨੂੰ ਇਹ ਨਹੀਂ ਪਤਾ ਕਿ ਵੀ ਉਹ ਕਰ ਕੌਣ ਰਿਹਾ, ਕਿਉਂਕਿ ਉੱਥੇ ਦੀ ਸਰਕਾਰ ਤਾਂ ਫੋਟੋਆਂ ਤਾਂ ਆਪਣੀਆਂ ਲਾਈ ਜਾਂਦੀ ਹੈ। ਅਬ ਫ੍ਰੀ ਰਾਸ਼ਨ ਵਿਤਰਨ ਜਿਹੜਾ ਪਿਛਲੇ 5 ਸਾਲ ਤੋਂ ਚੱਲ ਰਿਹਾ ਔਰ ਉਹਨੂੰ ਹੋਰ ਅੱਗੇ ਤੋਂ 5-7 ਸਾਲ ਤੋਂ ਚੱਲ ਰਿਹਾ, ਉਹ ਜਿਹੜਾ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਵਿਸ਼ਵਕਰਮਾ ਯੋਜਨਾ ਹੈ ਜਿਹਦੇ 'ਚ ਲਗਭਗ 18 ਕੈਟਾਗਰੀਜ਼ ਹੈਗੀਆਂ ਟ੍ਰੇਡ ਦੀਆਂ, ਜਿਨ੍ਹਾਂ ਨੂੰ ਉਹਦੇ ਤਹਿਤ ਉਹਨਾਂ ਨੂੰ ਟੂਲ ਕਿੱਟ ਵੀ ਦੇਣੀ ਹੈ, ਉਹਨਾਂ ਨੂੰ ਲੋਨ ਮੁਹੱਈਆ ਵੀ ਕਰਾਉਣਾ, ਉਹਨਾਂ ਦਾ ਰੁਜ਼ਗਾਰ ਨੂੰ ਵਧਾਵੇ ਦੇ ਲਈ ਲੈਣਾ। ਛੋਟ ਛੋਟੀਆਂ ਜਿਹੜੀਆਂ ਹੌਕਰਸ ਦੇ ਲਈ ਜਿਹੜੀਆਂ ਯੋਜਨਾਵਾਂ ਹੈ, ਮਹਿਲਾਵਾਂ ਦੇ ਲਈ ਯੋਜਨਾਵਾਂ ਹੈ, ਅਨੁਸੂਚਿਤ ਜਾਤੀ ਵਰਗ ਦੇ ਲਈ ਹੈ, ਪਿਛੜਾ ਵਰਗ ਦੇ ਲਈ ਹੈ, ਇਹ ਸਾਰੀਆਂ ਜਿਹੜੀਆਂ ਯੋਜਨਾਵਾਂ ਜਿਹੜੀਆਂ ਲੋਕਾਂ ਤੱਕ ਲੈ ਕੇ ਜਾਣਾ, ਇਹ ਜਿਹੜਾ ਬੀੜਾ ਚੱਕਿਆ, ਉਹਦਾ ਕਾਰਨ ਕੀ ਹੈ ਕਿ ਕੰਮ ਤਾਂ ਸੀ ਸੂਬਾ ਸਰਕਾਰ ਦਾ। ਫੈਡਰਲ ਸਿਸਟਮ ਦੇ ਵਿੱਚ ਕੋਈ ਵੀ ਕੇਂਦਰ ਸਰਕਾਰ ਯੋਜਨਾ ਬਣਾਉਂਦੀ ਹੈ, ਉਹਦਾ ਜਿਹੜਾ ਇੰਪਲੀਮੈਂਟ ਥੱਲੇ ਤੱਕ ਕਰਨ ਦਾ ਕੰਮ ਹੁੰਦਾ ਉਹ ਸੂਬਾ ਸਰਕਾਰਾਂ ਦਾ, ਔਰ ਸੂਬਾ ਸਰਕਾਰ ਉਹਨੂੰ ਇਮਾਨਦਾਰੀ ਨਾਲ ਲਾਗੂ ਨਹੀਂ ਕਰ ਰਹੀ। ਅੱਜ ਪੂਰੇ ਦੇਸ਼ ਦੇ ਵਿੱਚ ਆਯੁਸ਼ਮਾਨ ਕਾਰਡ ਬੜਾ ਆਰਾਮ ਨਾਲ ਚੱਲ ਰਿਹਾ, ਸਿਰਫ punjab ਦੇ ਵਿੱਚ ਨਹੀਂ ਲੈ ਰਿਹਾ ਕਿਉਂਕਿ punjab ਸਰਕਾਰ ਉਹਨਾਂ ਦੇ ਪੈਸੇ ਨਹੀਂ ਦੇ ਰਹੇ। ਅੱਜ ਵੀ punjab ਦੇ ਕਿਸੇ ਹਸਪਤਾਲ 'ਚ ਹਿਮਾਚਲ ਦਾ ਕੋਈ ਮਰੀਜ਼ ਆਉਂਦਾ ਹੈ, ਉਹਦਾ ਤਾਂ ਆਯੁਸ਼ਮਾਨ ਕਾਰਡ ਲੈ ਕੇ ਉਹਦਾ ਇਲਾਜ ਕੀਤਾ ਜਾਂਦਾ। ਹਰਿਆਣੇ ਦਾ ਕੋਈ ਆਣ ਕੇ ਕਰਾਉਂਦਾ ਤਾਂ ਉਹਦਾ ਇਲਾਜ ਹੁੰਦਾ ਹੈ। ਹੋਰ ਕਿਸੇ ਪ੍ਰਦੇਸ਼ ਦਾ ਜਿਹੜਾ ਕਿਸੇ ਕੋਲ ਆਯੁਸ਼ਮਾਨ ਕਾਰਡ ਹੈ ਉਹਦਾ ਇਸਤੇਮਾਲ ਉਹ ਕਰ ਸਕਦਾ। ਜੇ punjab ਦਾ ਉਹਦੇ ਕੋਲ ਆਯੁਸ਼ਮਾਨ ਕਾਰਡ ਹੈ ਤਾਂ punjab ਦਾ ਹਸਪਤਾਲ ਉਹਨੂੰ ਜਿਹੜਾ ਟਰੀਟ ਕਰਨ ਦੇ ਲਈ ਉਹ ਨਾ ਕਰ ਰਿਹਾ, ਕਿਉਂ ਕਿ punjab ਸਰਕਾਰ ਉਹਦੇ ਲਈ ਉਹਨੂੰ ਕਰ ਨਹੀਂ ਰਹੀ। ਇਹ ਸਾਰੀਆਂ ਯੋਜਨਾਵਾਂ ਲੋਕਾਂ ਤੱਕ ਪਹੁੰਚੇ ਔਰ ਨਵੇਂ ਕਾਰਡ ਜਿਹੜੇ ਆ ਉਹ ਬਣਾਏ ਹੀ ਨਹੀਂ ਜਾ ਰਹੇ, ਕਿਉਂਕਿ ਪੁਰਾਣੇ ਤਾਂ ਪੂਰੀ ਤਰ੍ਹਾਂ ਲਿੰਕ ਨਹੀਂ ਹੈਗੇ, ਉਹ ਲਾਗੂ ਨਹੀਂ ਕੀਤੇ ਅਤੇ ਨਏ ਉਹ ਜਿਹੜੇ ਕਾਰਡ ਬਣਾਏ ਨਹੀਂ ਜਾਂਦੇ। ਇਸੇ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ, ਕਿਸਾਨ ਸਨਮਾਨ ਨਿਧੀ ਦਾ ਹੈਗਾ, ਕਿਸਾਨਾਂ ਦੀਆਂ ਹੋਰ ਯੋਜਨਾਵਾਂ ਹੈ, ਉਹ ਸਾਰੀਆਂ ਜਿਹੜੀਆਂ ਆ ਉਹ ਸਹੀ ਨਾਲ ਲਾਗੂ ਕਰਨ ਲਈ ਭਾਰਤੀ ਜਨਤਾ ਪਾਰਟੀ ਨੇ ਬੀੜਾ ਚੱਕਿਆ ਕਿ ਅਸੀਂ ਲੋਕਾਂ ਦੇ ਹਿੱਤਾਂ ਦੇ ਲਈ ਜੋ ਮਾਨਯੋਗ ਜਿਹੜੇ ਮੋਦੀ ਜੀ ਨੇ ਯੋਜਨਾ ਬਣਾਈਆਂ ਉਹ ਘਰ ਘਰ ਤੱਕ ਪਹੁੰਚਾਉਣੀਆਂ ਸਾਡਾ ਸਾਰਿਆਂ ਦਾ ਕਰਤੱਵ ਬਣਦਾ ਹੈ ਅਤੇ ਉਹ ਜਿਹੜੇ ਪਹੁੰਚਾਉਣ ਦਾ ਕੰਮ ਕੀਤਾ। ਪਰ punjab ਸਰਕਾਰ ਨੇ ਆਪ ਤਾਂ ਕੁਛ ਕੀਤਾ ਨਹੀਂ। ਹੁਣ ਉਹਨਾਂ ਨੂੰ ਜਿਹੜੀ ਘਬਰਾਹਟ ਇਸ ਦੀ ਹੈ ਕਿ ਅਗਰ ਇਹਦੀ ਜਾਣਕਾਰੀ ਲੋਕਾਂ ਤੱਕ ਪਹੁੰਚ ਗਈ, ਲੋਕ ਜਾਗਰੂਕ ਹੋ ਗਏ, ਤਾਂ ਫਿਰ ਸਾਨੂੰ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ। ਅਤੇ ਇਸ ਜਿਹੜੀ ਘਬਰਾਹਟ ਦੇ, ਇਸ ਦੁੱਖ ਦੇ ਕਰਕੇ ਔਰ 27 ਦੇ ਵਿੱਚ ਉਹਨਾਂ ਦੇ ਹੱਥ ਥੱਲਿਓਂ ਖਿਸਕਦੀ ਜ਼ਮੀਨ ਜਿਹੜੀ ਹੈ ਉਹ ਉਹਨਾਂ ਨੂੰ ਦਿਖਾਈ ਦਿੰਦੀ, ਔਰ ਇਸ ਕਰਕੇ ਹੀ ਇਹ ਦਿੱਲੀ ਤੋਂ ਜਿਹੜੇ ਵੀ ਹਾਰ ਕੇ ਗਏ ਉੱਥੇ, ਇਹ ਉੱਥੇ ਜਾ ਕੇ ਤੁਸੀਂ ਸਿਸੋਦੀਆ ਜੀ ਦੀ ਉਹ ਬਹੁਤ ਵਾਇਰਲ ਹੋਈ ਇੱਕ ਵੀਡੀਓ,
साम दाम दंड भेद सब,
ਝੂਠ ਤੂਫਾਨ ਜੇ ਵੀ ਗੁੰਡਾ,
मतलब सारे हथकंडे अपनाओ लेकिन चुनाव जीतो।
ਔਰ ਉਹ ਬਾਕੀ ਕਾਰਜਕਰਤਾ ਨੂੰ ਪੁੱਛਿਆ, ਹਾਂ ਕਰੂੰਗੇ ਕਿ ਨਹੀਂ? ਭਾਵ ਉਹ ਉਸ ਤਰੀਕੇ ਦੇ, ਇਹ ਉਸ ਤਰੀਕੇ ਦੇ ਝੂਠ ਤੂਫਾਨ ਜਿਹੜਾ ਆ ਉਹ ਤੋਲਣ ਦੀ ਇਹ ਜਿਹੜੀ ਪ੍ਰਕਿਰਿਆ ਹੈ। ਔਰ ਭਾਰਤੀ ਜਨਤਾ ਪਾਰਟੀ ਦਾ ਜਨਮ ਹੀ ਅੰਦੋਲਨਾਂ 'ਚੋਂ ਹੋਇਆ ਔਰ ਇਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕਿਸੇ ਵੀ ਤਰ੍ਹਾਂ ਜਿਹੜਾ ਹੈ ਕਿਸੇ ਤੋਂ ਵੀ ਡਰਦਾ ਨਹੀਂ ਹੈ ਔਰ ਲੋਕਾਂ ਦੇ ਹਿੱਤਾਂ ਦੇ ਲਈ ਕੰਮ ਕਰਨਾ ਸਾਡੀ ਵਚਨਬੱਧਤਾ ਹੈ, ਸਾਡਾ ਫਰਜ਼ ਬਣਦਾ ਹੈ ਔਰ ਅਸੀਂ ਇਹ ਜਿਹੜਾ ਕੰਮ ਕਿਸੇ ਵੀ ਹਾਲਤ 'ਚ ਰੋਕਾਂਗੇ ਨਹੀਂ, ਇਹ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ।
Sampla जी, आपने कहा कि ये काम सूबे का है। आम आदमी पार्टी कह रही है कि सही में ये काम सूबे का है और केंद्र की योजनाओं का पोर्टल पे एनरोलमेंट कराना तो राज्य सरकार का काम है। बीजेपी तो सिर्फ पॉलिटिकल फायदा लेने के लिए ये काम कर रही है। डेटा लीक हो जाएगा, लोगों की प्राइवेसी ब्रीच हो जाएगी इससे।
देखिए, ये तो एक बहाना है उनका, हकीकत में उनके अंदर की घबराहट है, अंदर की उनकी फेलियर है, क्योंकि प्रदेश सरकार ने नहीं किया तो ये फेलियर हुआ। अब वो फेलियर अपना छुपाने के लिए ये सारा कुछ कर रही है, इसीलिए वो सभी कार्यकर्ताओं की गिरफ्तारी कर रहे हैं। आज ही पूरे प्रदेश में जो अर्थी punjab सरकार की अर्थी फूक जो है ਉਹ ਰੈਲੀਆਂ ਕੀਤੀਆਂ ਜਾ ਰਹੀਆਂ ਔਰ ਉਹਦੇ ਲਈ ਜਿਹੜਾ ਆ ਸਾਡੇ ਅੱਜ ਪ੍ਰਦੇਸ਼ ਦੇ ਪ੍ਰਧਾਨ ਸੁਨੀਲ ਜਾਖੜ ਜੀ ਜਦੋਂ ਗਏ, ਉਹਨਾਂ ਨੂੰ ਵੀ ਰਾਸਤੇ 'ਚ ਡਿਟੇਨ ਕੀਤਾ, ਉਹਨਾਂ ਨੂੰ ਰੋਕਿਆ। ਜੋ ਇਹ ਧੱਕੇਸ਼ਾਹੀ ਹੈ ਔਰ ਇਹ ਦੇਸ਼ ਦੇ ਹਰ ਨਾਗਰਿਕ ਦਾ ਫਰਜ਼ ਹੈ। ਇਹ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਵੀ ਸਾਡਾ ਫਰਜ਼ ਹੈ ਕਿ ਅਸੀਂ ਲੋਕਾਂ ਤੱਕ ਸਾਡੀ ਜਾਣਕਾਰੀ ਲੋਕਾਂ ਤੱਕ ਵੀ ਪਹੁੰਚਾਈਏ। ਜਿੱਥੇ ਤੱਕ ਤਾਂ ਰਹਿ ਗਿਆ ਇਹ ਕੰਮ ਸਾਡਾ ਤਾਂ ਉਹ ਅਸੀਂ ਕਰਾਂਗੇ। ਤੇ ਭਾਈ ਸਾਹਿਬ, ਤੁਸੀਂ ਜਿਹੜੀਆਂ ਲੋਕਾਂ ਦੇ ਝੂਠੇ ਫਾਰਮ ਭਰੀ ਜਾਂਦੇ ਸੀ, ਕਦੀ ਪੈਨਸ਼ਨਾਂ ਦੇ ਫਾਰਮ ਭਰੀ ਜਾਂਦੇ, ਕਿਸੇ ਨੂੰ ਨੌਕਰੀਆਂ ਦੇਣ ਦੇ, ਕਿਸੇ ਨੂੰ ਕਰਜ਼ੇ ਦੇਣ ਦੇ, ਕਈ ਖਰੇ ਕੀ ਕੀ ਨੌਕਰੀਆਂ ਜਿਹੜੇ ਫਾਰਮ ਭਰੇ ਹੋ ਸੀਗੇ ਉਹ, ਕਿਉਂਕਿ ਉਹਨਾਂ ਨੂੰ ਲੋਕਾਂ ਨੂੰ ਪਤਾ ਆ ਕਿ ਇਹ ਫਾਰਮ ਜਿਹੜੇ ਝੂਠੇ ਭਰਦੇ ਸੀ ਇਹ ਸਿਰਫ ਡਾਟਾ ਇਕੱਠਾ ਕਰਕੇ ਲੋਕਾਂ ਨੂੰ ਦਿੰਦੇ ਸੀ। ਅਸੀਂ ਹਕੀਕਤ ਦੇ ਵਿੱਚ ਲੋਕਾਂ ਤੱਕ ਸਕੀਮਾਂ ਪਹੁੰਚਾ ਰਹੇ ਹਾਂ। ਜਿੱਥੇ ਤੱਕ ਡਾਟਾ ਆ ਉਹ ਤਾਂ ਮੰਨ ਲਓ ਉਹਦੇ 'ਚ ਜਿਹੜਾ ਆ ਉਹ ਤਾਂ ਜੱਗ ਜ਼ਾਹਰ ਹੈਗਾ। ਜਿਹਨੇ ਆਖਰ ਗੈਸ ਸਿਲੰਡਰ ਲਿਆ ਆ ਉਹਨੂੰ ਕਿਹਨੂੰ ਨਹੀਂ ਪਤਾ? ਆਲੇ ਦੁਆਲੇ ਸਾਰਿਆਂ ਨੂੰ ਪਤਾ ਵੀ ਮਹੱਲੇ ਵਾਲਿਆਂ ਨੂੰ ਪਤਾ ਹੁੰਦਾ। ਹੋਰ ਤੁਹਾਡੇ ਖੈਰ ਅਸੀਂ punjab 'ਚ ਬੈਠ ਕੇ ਥੋੜ੍ਹਾ ਉਹਨਾਂ ਨੂੰ ਫੋਨ ਕਰਨੇ ਆ, ਉਹ ਤਾਂ ਜਦੋਂ ਕਰਨੇ ਹੁੰਦੇ ਸਾਡੇ ਵਰਕਰਾਂ ਨੇ ਕੰਟੈਕਟ ਕਰਨਾ, ਉਹ ਤਾਂ ਸਾਰਿਆਂ ਨੂੰ ਪਤਾ। ਇਹਦੇ 'ਚ ਲੁਕਾਉਣ ਵਾਲੀ ਕਿਹੜੀ ਗੱਲ ਸੀ? ਠੀਕ ਹੈ ਨਾ? ਇਸ ਕਰਕੇ ਉਹਦੇ 'ਤੇ ਅੰਦਰਲਾ ਜਿਹੜੀ ਘਬਰਾਹਟ, ਅੰਦਰਲਾ ਡਰ ਆ ਉਹਨਾਂ ਦਾ, ਇਹ ਬੀਜੇਪੀ ਦੀ ਕਾਰਗੁਜ਼ਾਰੀ ਤੋਂ ਡਰ ਹੀ ਆ। ਅਦਰਵਾਈਜ਼ ਇਹ ਜਿਹੜੀ ਸਿਰਫ ਬਹਾਨੇ ਆ ਡਾਟਾ ਜੋ ਕੋਈ ਤੁਸੀਂ ਉੱਥੇ ਕੀ ਅਸੀਂ ਫੀਮ ਵੇਚਦੇ ਹਾਂ ਵੀ ਜਿਹੜਾ ਡਾਟਾ ਚੋਰੀ ਹੋ ਜਾਏਗਾ। ਹਾਂਜੀ, ਸੇਵਾ ਕਰ ਰਹੇ, ਤੁਸੀਂ ਕੀਤੀ ਨਹੀਂ, ਸਾਨੂੰ ਕਰਨੀ ਦੇਣੀ।
आप कह रहे हो सेवा कर रहे हैं, वो कह रहे हैं कि ये भी एक आरोप है कि बीजेपी शहरी पार्टी है punjab में और अब इस मुद्दे को भुना के वो ग्रामीण इलाकों में घुसने की कोशिश कर रही है। 2027 की तैयारी में आप लोग जुट गए।
ਇਹ ਗੱਲ ਤਾਂ ਮੰਨ ਰਹੇ ਨਾ ਕਿ ਵੀ ਬੀਜੇਪੀ ਸ਼ਹਿਰੀ ਪਾਰਟੀ ਤੇ ਪਿੰਡਾਂ 'ਚ ਜਾ ਰਹੀ ਹੈ। ਭਾਵ ਕਹੀਂ ਨਾ ਕਹੀਂ ਕਿਤੇ ਨਾ ਕਿਤੇ ਤਕਲੀਫ ਤਾਂ ਇਹੀ ਹੈ ਨਾ ਕਿ ਵੀ ਬੀਜੇਪੀ ਪਿੰਡਾਂ 'ਚ ਕਿਉਂ ਜਾ ਰਹੀ ਹੈ। ਪਰ ਹੁਣ ਤਾਂ ਕੋਈ ਰੋਕ ਨਹੀਂ ਸਕਦਾ ਉਹਨਾਂ ਨੂੰ। ਬੀਜੇਪੀ ਪਿਛਲੇ 5 ਸਾਲਾਂ ਤੋਂ ਜਾ ਰਹੀ ਪਿੰਡਾਂ 'ਚ। ਤਾਂ ਸਿਰਫ ਲੋਕਾਂ ਦੀਆਂ ਰਹਿ ਗਈ ਗੱਲ, ਜਿਹੜੀਆਂ ਬਹੁਤ ਸਾਰੀਆਂ ਐਨਜੀਓ ਦਾ ਕੰਮ ਕੀ ਹੁੰਦਾ? ਐਨਜੀਓ ਕੀ ਕੰਮ ਕਰਦੀਆਂ? ਨਾਨ ਗੌਰਮੈਂਟ ਜਿਹੜੀ ਆਰਗੇਨਾਈਜੇਸ਼ਨ ਹੁੰਦੀਆਂ, ਉਹ ਗੌਰਮੈਂਟ ਦੀਆਂ ਜਿਹੜੀਆਂ ਯੋਜਨਾਵਾਂ ਉਹ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕਰਦੇ ਆ। ਤੇ ਜੇ ਅਸੀਂ ਬੀਜੇਪੀ ਵਾਲੇ ਜਿਹੜੇ ਆ, ਉਹਦੇ 'ਚ ਕਿੱਥੇ ਲਿਖਿਆ ਕਿ ਉਹ ਨਹੀਂ ਕਰ ਸਕਦੇ? ਕਿਹੜਾ ਕੀ ਕਾਂਗਰਸ ਵਾਲੇ ਨਹੀਂ ਕਰਦੇ? ਆਮ ਆਦਮੀ ਪਾਰਟੀ ਵਾਲੇ ਆ ਦਿੱਲੀ 'ਚ ਲੈ ਕੇ ਤੁਰੇ ਫਿਰਦੇ ਸੀ, ਇਹਨਾਂ ਦੇ ਫਾਰਮ ਲੈ ਕੇ ਫਿਰਦੇ ਸੀ, ਉੱਥੇ ਮੋਟਰਸਾਈਕਲ ਲੈ ਕੇ ਘੁਮਾਈ ਜਾਂਦੇ ਇਹਨਾਂ ਦੇ। ਹੁਣ ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ।
वो तो एनजीओ से पॉलिटिकल पार्टी बने हैं, आम आदमी पार्टी वाले तो।
ਕੌਣ? ਉਹ ਤਾਂ ਬਣੇ ਹੀ ਐਨਜੀਓ ਤੋਂ ਪੋਲੀਟੀਕਲ ਪਾਰਟੀ। ਅਸੀਂ ਤਾਂ ਹੈ ਹੀ ਪੋਲੀਟੀਕਲ ਪਾਰਟੀ ਬਣ ਕੇ ਐਨਜੀਓ ਵਾਂਗ ਕੰਮ ਕਰ ਰਹੇ ਹਾਂ। ਫਰਕ ਇਹ ਆ ਕਿ ਉਹ ਐਨਜੀਓ ਦਾ ਕੰਮ ਕਰਦੇ ਹੋਏ ਪੋਲੀਟੀਕਲ ਪਾਰਟੀ ਬਣੇ। ਅਸੀਂ ਤਾਂ ਪਹਿਲਾਂ ਪੋਲੀਟੀਕਲ ਪਾਰਟੀ, ਪਹਿਲਾਂ ਪੋਲੀਟੀਕਲ ਹੈ, ਫਿਰ ਜਾ ਕੇ ਉਹ ਸੇਵਾ ਭਾਵ ਦਾ ਕੰਮ ਵੀ ਨਾਲ ਕਰ ਰਹੇ ਹਾਂ।
एक आखिरी सवाल सांपला साहब, क्या punjab में जो स्थितियां बदल रही है राजनीतिक, एक बार फिर बीजेपी और अकाली गठबंधन होगा या बीजेपी 2027 में अपने बूते चुनाव लड़ेगी और अपने बूते सरकार बनाने की स्थिति में नजर आएगी?
देखिए, अभी तक इस विषय पे मैं कुछ भी कहने के लिए अभी अधिकृत नहीं हूँ, क्योंकि इसमें क्या होगा क्या नहीं होगा ये तो हमारी जो हाई कमांड है वही तय करेगी।
सेंटिमेंट क्या है सर, लोकल सेंटिमेंट क्या है?
वो वही।
प्रदेश के लीडरशिप को क्या वर्कर से सेंटिमेंट मिल रहा है, क्या फीलर्स मिल रहे हैं?
देखिए, लोगों की अलग तरह की फीलिंग है। ਜੋ ਜਿੱਦਾਂ ਮੈਂ ਕਿਹਾ ਕਿ ਪਹਿਲਾਂ ਵੀ ਸਾਡੀਆਂ ਹਾਈ ਕਮਾਂਡ ਜਦੋਂ ਕਰਦੀ ਹੈ ਕੋਈ ਵੀ ਕੰਮ, ਉਹ ਥੱਲੇ ਸਰਵੇ ਵੀ ਕਰਾਉਂਦੀ ਹੈ।
जी
ਸਰਵੇ ਕਰਾਉਣ ਤੋਂ ਬਾਅਦ ਜੋ ਉਹਨਾਂ ਨੂੰ ਚੰਗਾ ਲੱਗੇਗਾ ਉਹ ਕਰਨਗੇ, ਔਰ ਜੋ ਕਰਨਗੇ ਅਸੀਂ ਇੱਕ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ ਜੋ ਉਹਨਾਂ ਦਾ ਆਦੇਸ਼ ਹੋਏਗਾ ਉਹ ਕਰਾਂਗੇ।
जी। बाकी बीजेपी अपनी तैयारी कर रही है पूरी।
ਉਹ ਅਸੀਂ ਆਪਣੇ ਵੱਲੋਂ ਪੂਰੇ ਦੇ ਪੂਰੇ punjab 'ਚ 117 ਸੀਟਾਂ 'ਤੇ ਤਿਆਰੀ ਕਰ ਰਹੇ ਹਾਂ। ਬਾਕੀ ਜੋ ਕੇਂਦਰ ਦਾ ਸਾਡੇ ਹਾਈ ਕਮਾਂਡ ਦਾ ਆਦੇਸ਼ ਹੋਏਗਾ ਉਹਦੇ ਪਾਲਣਾ ਅੱਗੇ ਵੀ ਕਰਦੇ ਆਏ, ਹੁਣ ਵੀ ਕਰਾਂਗੇ।
धन्यवाद। तो साफ तौर से सांपला साहब का कहना है कि punjab भाजपा पूरे 117 सीटों पे तैयारी कर रही है। punjab में बीजेपी अकाली गठबंधन होगा या नहीं होगा, इसका आखिरी फैसला बीजेपी का केंद्रीय नेतृत्व करेगा। कैमरामैन फिरोज के साथ अजय झा, dainiksavera, Delhi. केंद्र सरकार की योजनाओं को punjab के घर घर तक पहुंचाने के लिए punjab भाजपा अब सड़कों पर है और पिछले दिनों कल ही punjab भाजपा के कई नेताओं को हिरासत में लिया गया। आज punjab बीजेपी के प्रधान सुनील जाखड़ और कई सारे पूर्व मंत्री और भाजपा के कई वरिष्ठ नेताओं को हिरासत में लिया जा रहा है। हमारे साथ बात करने के लिए punjab बीजेपी और बीजेपी के वरिष्ठ नेता Vijay Sampla जी। सांपला जी, स्वागत है, गलबात करेंगे आपसे। सर, किस तरह से देखते हैं ये जो हिरासत में लिया जा रहा है?
देखिए, ये तो मैं कहूँगा कि ਆਮ ਆਦਮੀ ਪਾਰਟੀ ਦਾ ਇਹ ਪੁਲਿਸ ਦਾ ਤੇ ਸੱਤਾ ਦਾ ਦੁਰਉਪਯੋਗ ਜਿਹੜਾ ਕਰਕੇ ਲੋਕ ਹਿੱਤ ਦੀਆਂ ਜਿਹੜੀਆਂ ਯੋਜਨਾਵਾਂ ਕੇਂਦਰ ਸਰਕਾਰ ਨੇ, ਮਾਨਯੋਗ ਮੋਦੀ ਜੀ ਦੀ ਸਰਕਾਰ ਨੇ ਲਾਗੂ ਕੀਤੀਆਂ, ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਬੜੀਆਂ ਸਮੂਥਲੀ ਚੱਲਦੀਆਂ ਔਰ ਪੰਜਾਬ 'ਚੋਂ ਕਿਸੇ ਵੀ ਤਰੀਕੇ ਨਾਲ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਕਿਤੇ ਨਾ ਕਿਤੇ ਜੇ ਲਾਗੂ ਵੀ ਕੀਤੀਆਂ ਜਾ ਰਹੀਆਂ ਤੇ ਇਹ ਕਿਸੇ ਨੂੰ ਇਹ ਨਹੀਂ ਪਤਾ ਕਿ ਵੀ ਉਹ ਕਰ ਕੌਣ ਰਿਹਾ, ਕਿਉਂਕਿ ਉੱਥੇ ਦੀ ਸਰਕਾਰ ਤਾਂ ਫੋਟੋਆਂ ਤਾਂ ਆਪਣੀਆਂ ਲਾਈ ਜਾਂਦੀ ਹੈ। ਅਬ ਫ੍ਰੀ ਰਾਸ਼ਨ ਵਿਤਰਨ ਜਿਹੜਾ ਪਿਛਲੇ 5 ਸਾਲ ਤੋਂ ਚੱਲ ਰਿਹਾ ਔਰ ਉਹਨੂੰ ਹੋਰ ਅੱਗੇ ਤੋਂ 5-7 ਸਾਲ ਤੋਂ ਚੱਲ ਰਿਹਾ, ਉਹ ਜਿਹੜਾ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਵਿਸ਼ਵਕਰਮਾ ਯੋਜਨਾ ਹੈ, ਜਿਹਦੇ 'ਚ ਲਗਭਗ 18 ਕੈਟਾਗਰੀਜ਼ ਹੈਗੀਆਂ ਟ੍ਰੇਡ ਦੀਆਂ, ਜਿਨ੍ਹਾਂ ਨੂੰ ਉਹਦੇ ਤਹਿਤ ਉਹਨਾਂ ਨੂੰ ਟੂਲ ਕਿੱਟ ਵੀ ਦੇਣੀ ਹੈ, ਉਹਨਾਂ ਨੂੰ ਲੋਨ ਮੁਹੱਈਆ ਵੀ ਕਰਾਉਣਾ, ਉਹਨਾਂ ਦਾ ਰੁਜ਼ਗਾਰ ਨੂੰ ਵਧਾਵੇ ਦੇ ਲਈ ਲੈਣਾ। ਛੋਟ ਛੋਟੀਆਂ ਜਿਹੜੀਆਂ ਹੌਕਰਸ ਦੇ ਲਈ ਜਿਹੜੀਆਂ ਯੋਜਨਾਵਾਂ ਹੈ, ਮਹਿਲਾਵਾਂ ਦੇ ਲਈ ਯੋਜਨਾਵਾਂ ਹੈ, ਅਨੁਸੂਚਿਤ ਜਾਤੀ ਵਰਗ ਦੇ ਲਈ ਹੈ, ਪਿਛੜਾ ਵਰਗ ਦੇ ਲਈ ਹੈ, ਇਹ ਸਾਰੀਆਂ ਜਿਹੜੀਆਂ ਯੋਜਨਾਵਾਂ ਜਿਹੜੀਆਂ ਲੋਕਾਂ ਤੱਕ ਲੈ ਕੇ ਜਾਣਾ, ਇਹ ਜਿਹੜਾ ਬੀੜਾ ਚੱਕਿਆ, ਉਹਦਾ ਕਾਰਨ ਕੀ ਹੈ ਕਿ ਕੰਮ ਤਾਂ ਸੀ ਸੂਬਾ ਸਰਕਾਰ ਦਾ। ਫੈਡਰਲ ਸਿਸਟਮ ਦੇ ਵਿੱਚ ਕੋਈ ਵੀ ਕੇਂਦਰ ਸਰਕਾਰ ਯੋਜਨਾ ਬਣਾਉਂਦੀ ਹੈ, ਉਹਦਾ ਜਿਹੜਾ ਇੰਪਲੀਮੈਂਟ ਥੱਲੇ ਤੱਕ ਕਰਨ ਦਾ ਕੰਮ ਹੁੰਦਾ ਉਹ ਸੂਬਾ ਸਰਕਾਰਾਂ ਦਾ, ਔਰ ਸੂਬਾ ਸਰਕਾਰ ਉਹਨੂੰ ਇਮਾਨਦਾਰੀ ਨਾਲ ਲਾਗੂ ਨਹੀਂ ਕਰ ਰਹੀ। ਅੱਜ ਪੂਰੇ ਦੇਸ਼ ਦੇ ਵਿੱਚ ਆਯੁਸ਼ਮਾਨ ਕਾਰਡ ਬੜਾ ਆਰਾਮ ਨਾਲ ਚੱਲ ਰਿਹਾ, ਸਿਰਫ ਪੰਜਾਬ ਦੇ ਵਿੱਚ ਨਹੀਂ ਲੈ ਰਿਹਾ ਕਿਉਂਕਿ ਪੰਜਾਬ ਸਰਕਾਰ ਉਹਨਾਂ ਦੇ ਪੈਸੇ ਨਹੀਂ ਦੇ ਰਹੇ। ਅੱਜ ਵੀ ਪੰਜਾਬ ਦੇ ਕਿਸੇ ਹਸਪਤਾਲ 'ਚ ਹਿਮਾਚਲ ਦਾ ਕੋਈ ਮਰੀਜ਼ ਆਉਂਦਾ ਹੈ, ਉਹਦਾ ਤਾਂ ਆਯੁਸ਼ਮਾਨ ਕਾਰਡ ਲੈ ਕੇ ਉਹਦਾ ਇਲਾਜ ਕੀਤਾ ਜਾਂਦਾ। ਹਰਿਆਣੇ ਦਾ ਕੋਈ ਆਣ ਕੇ ਕਰਾਉਂਦਾ ਤਾਂ ਉਹਦਾ ਇਲਾਜ ਹੁੰਦਾ ਹੈ। ਹੋਰ ਕਿਸੇ ਪ੍ਰਦੇਸ਼ ਦਾ ਜਿਹੜਾ ਕਿਸੇ ਕੋਲ ਆਯੁਸ਼ਮਾਨ ਕਾਰਡ ਹੈ, ਉਹਦਾ ਇਸਤੇਮਾਲ ਉਹ ਕਰ ਸਕਦਾ। ਜੇ ਪੰਜਾਬ ਦਾ ਉਹਦੇ ਕੋਲ ਆਯੁਸ਼ਮਾਨ ਕਾਰਡ ਹੈ ਤੇ ਪੰਜਾਬ ਦਾ ਹਸਪਤਾਲ ਉਹਨੂੰ ਜਿਹੜਾ ਟਰੀਟ ਕਰਨ ਦੇ ਲਈ ਉਹ ਨਾ ਕਰ ਰਿਹਾ, ਕਿਉਂ ਕਿ ਪੰਜਾਬ ਸਰਕਾਰ ਉਹਦੇ ਲਈ ਉਹਨੂੰ ਕਰ ਨਹੀਂ ਰਹੀ। ਇਹ ਸਾਰੀਆਂ ਯੋਜਨਾਵਾਂ ਲੋਕਾਂ ਤੱਕ ਪਹੁੰਚੇ ਔਰ ਨਵੇਂ ਕਾਰਡ ਜਿਹੜੇ ਆ ਉਹ ਬਣਾਏ ਹੀ ਨਹੀਂ ਜਾ ਰਹੇ, ਕਿਉਂਕਿ ਪੁਰਾਣੇ ਤਾਂ ਪੂਰੀ ਤਰ੍ਹਾਂ ਲਿੰਕ ਨਹੀਂ ਹੈਗੇ, ਉਹ ਲਾਗੂ ਨਹੀਂ ਕੀਤੇ ਤੇ ਨਏ ਉਹ ਜਿਹੜੇ ਕਾਰਡ ਬਣਾਏ ਨਹੀਂ ਜਾਂਦੇ। ਇਸੇ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ, ਕਿਸਾਨ ਸਨਮਾਨ ਨਿਧੀ ਦਾ ਹੈਗਾ, ਕਿਸਾਨਾਂ ਦੀਆਂ ਹੋਰ ਯੋਜਨਾਵਾਂ ਹੈ, ਉਹ ਸਾਰੀਆਂ ਜਿਹੜੀਆਂ ਆ ਉਹ ਸਹੀ ਨਾਲ ਲਾਗੂ ਕਰਨ ਲਈ ਭਾਰਤੀ ਜਨਤਾ ਪਾਰਟੀ ਨੇ ਬੀੜਾ ਚੱਕਿਆ ਕਿ ਅਸੀਂ ਲੋਕਾਂ ਦੇ ਹਿੱਤਾਂ ਦੇ ਲਈ ਜੋ ਮਾਨਯੋਗ ਜਿਹੜੇ ਮੋਦੀ ਜੀ ਨੇ ਯੋਜਨਾ ਬਣਾਈਆਂ, ਉਹ ਘਰ ਘਰ ਤੱਕ ਪਹੁੰਚਾਉਣੀਆਂ ਸਾਡਾ ਸਾਰਿਆਂ ਦਾ ਕਰਤੱਵ ਬਣਦਾ ਹੈ ਤੇ ਉਹ ਜਿਹੜੇ ਪਹੁੰਚਾਉਣ ਦਾ ਕੰਮ ਕੀਤਾ। ਪਰ ਪੰਜਾਬ ਸਰਕਾਰ ਨੇ ਆਪ ਤਾਂ ਕੁਛ ਕੀਤਾ ਨਹੀਂ।
ਹੁਣ ਉਹਨਾਂ ਨੂੰ ਜਿਹੜੀ ਘਬਰਾਹਟ ਇਸ ਦੀ ਹੈ ਕਿ ਅਗਰ ਇਹਦੀ ਜਾਣਕਾਰੀ ਲੋਕਾਂ ਤੱਕ ਪਹੁੰਚ ਗਈ, ਲੋਕ ਜਾਗਰੂਕ ਹੋ ਗਏ, ਤਾਂ ਫਿਰ ਸਾਨੂੰ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ। ਤੇ ਇਸ ਜਿਹੜੀ ਘਬਰਾਹਟ ਦੇ, ਇਸ ਦੁੱਖ ਦੇ ਕਰਕੇ ਔਰ 27 ਦੇ ਵਿੱਚ ਉਹਨਾਂ ਦੇ ਹੱਥ ਥੱਲਿਓਂ ਖਿਸਕਦੀ ਜ਼ਮੀਨ ਜਿਹੜੀ ਹੈ ਉਹ ਉਹਨਾਂ ਨੂੰ ਦਿਖਾਈ ਦਿੰਦੀ।
यही तो
ਔਰ ਇਸ ਕਰਕੇ ਹੀ ਇਹ ਦਿੱਲੀ ਤੋਂ ਜਿਹੜੇ ਵੀ ਹਾਰ ਕੇ ਗਏ ਉੱਥੇ, ਇਹ ਉੱਥੇ ਜਾ ਕੇ ਤੁਸੀਂ ਸਿਸੋਦੀਆ ਜੀ ਦੀ ਉਹ ਬਹੁਤ ਵਾਇਰਲ ਹੋਈ ਇੱਕ ਵੀਡੀਓ,
साम दाम दंड भेद सब, हाँ, मतलब सारे हथकंडे अपनाओ लेकिन चुनाव जीतो।
ਝੂਠ ਤੂਫਾਨ ਜੇ ਵੀ ਗੁੰਡਾ, ਔਰ ਉਹ ਬਾਕੀ ਕਾਰਜਕਰਤਾ ਨੂੰ ਪੁੱਛਿਆ ਹਾਂ ਕਰੂੰਗੇ ਕਿ ਨਹੀਂ, ਭਾਵ ਉਹ ਉਸ ਤਰੀਕੇ ਦੇ, ਇਹ ਉਸ ਤਰੀਕੇ ਦੇ ਝੂਠ ਤੂਫਾਨ ਜਿਹੜਾ ਆ ਉਹ ਤੋਲਣ ਦੀ ਇਹ ਜਿਹੜੀ ਕਿਹਾ ਹੈ। ਔਰ ਭਾਰਤੀ ਜਨਤਾ ਪਾਰਟੀ ਦਾ ਜਨਮ ਹੀ ਅੰਦੋਲਨਾਂ ਚੋਂ ਹੋਇਆ, ਔਰ ਇਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕਿਸੇ ਵੀ ਤਰ੍ਹਾਂ ਜਿਹੜਾ ਹੈ ਕਿਸੇ ਤੋਂ ਵੀ ਡਰਦਾ ਨਹੀਂ ਹੈ। ਔਰ ਲੋਕਾਂ ਦੇ ਹਿੱਤਾਂ ਦੇ ਲਈ ਕੰਮ ਕਰਨਾ ਸਾਡੀ ਵਚਨਬੱਧਤਾ ਹੈ, ਸਾਡਾ ਫਰਜ਼ ਬਣਦਾ ਹੈ, ਔਰ ਅਸੀਂ ਇਹ ਜਿਹੜਾ ਕੰਮ ਕਿਸੇ ਵੀ ਹਾਲਤ 'ਚ ਰੋਕਾਂਗੇ ਨਹੀਂ, ਇਹ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ।
Sampla जी, आपने कहा कि ये काम सूबे का है। आम आदमी पार्टी कह रही है कि सही में ये काम सूबे का है और केंद्र की योजनाओं का पोर्टल पे एनरोलमेंट कराना तो राज्य सरकार का काम है। बीजेपी तो सिर्फ पॉलिटिकल फायदा लेने के लिए ये काम कर रही है। डेटा लीक हो जाएगा, लोगों की प्राइवेसी ब्रीच हो जाएगी इससे।
देखिए, ये तो एक बहाना है उनका, हकीकत में उनके अंदर की घबराहट है, अंदर की उनकी फेलियर है, क्योंकि प्रदेश सरकार ने नहीं किया तो ये फेलियर हुआ। अब वो फेलियर अपना छुपाने के लिए ये सारा कुछ कर रही है, इसीलिए वो सभी कार्यकर्ताओं की गिरफ्तारी कर रहे हैं। आज ही पूरे प्रदेश में जो अर्थी पंजाब सरकार की अर्थी फूक जो है ਉਹ ਰੈਲੀਆਂ ਕੀਤੀਆਂ ਜਾ ਰਹੀਆਂ, ਔਰ ਉਹਦੇ ਲਈ ਜਿਹੜਾ ਆ ਸਾਡੇ ਅੱਜ ਪ੍ਰਦੇਸ਼ ਦੇ ਪ੍ਰਧਾਨ ਸੁਨੀਲ ਜਾਖੜ ਜੀ ਜਦੋਂ ਗਏ, ਉਹਨਾਂ ਨੂੰ ਵੀ ਰਸਤੇ 'ਚ ਡਿਟੇਨ ਕੀਤਾ, ਉਹਨਾਂ ਨੂੰ ਰੋਕਿਆ। ਜੋ ਇਹ ਧੱਕੇਸ਼ਾਹੀ ਹੈ, ਔਰ ਇਹ ਦੇਸ਼ ਦੇ ਹਰ ਨਾਗਰਿਕ ਦਾ ਫਰਜ਼ ਹੈ, ਇਹ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਵੀ ਸਾਡਾ ਫਰਜ਼ ਹੈ ਕਿ ਅਸੀਂ ਲੋਕਾਂ ਤੱਕ ਸਾਡੀ ਜਾਣਕਾਰੀ ਲੋਕਾਂ ਤੱਕ ਵੀ ਪਹੁੰਚਾਈਏ। ਜਿੱਥੇ ਤੱਕ ਤਾਂ ਰਹਿ ਗਿਆ ਇਹ ਕੰਮ ਸਾਡਾ ਤਾਂ ਉਹ ਅਸੀਂ ਕਰਾਂਗੇ। ਤੇ ਭਾਈ ਸਾਹਿਬ, ਤੁਸੀਂ ਜਿਹੜੀਆਂ ਲੋਕਾਂ ਦੇ ਝੂਠੇ ਫਾਰਮ ਭਰੀ ਜਾਂਦੇ ਸੀ, ਕਦੀ ਪੈਨਸ਼ਨਾਂ ਦੇ ਫਾਰਮ ਭਰੀ ਜਾਂਦੇ, ਕਿਸੇ ਨੂੰ ਨੌਕਰੀਆਂ ਦੇਣ ਦੇ, ਕਿਸੇ ਨੂੰ ਕਰਜ਼ੇ ਦੇਣ ਦੇ, ਕਈ ਖਰੇ ਕੀ ਕੀ ਨੌਕਰੀਆਂ ਜਿਹੜੇ ਫਾਰਮ ਭਰੇ ਹੋ ਸੀਗੇ ਉਹ, ਕਿਉਂਕਿ ਉਹਨਾਂ ਨੂੰ ਲੋਕਾਂ ਨੂੰ ਪਤਾ ਆ ਕਿ ਇਹ ਫਾਰਮ ਜਿਹੜੇ ਝੂਠੇ ਭਰਦੇ ਸੀ ਇਹ ਸਿਰਫ ਡਾਟਾ ਇਕੱਠਾ ਕਰਕੇ ਲੋਕਾਂ ਨੂੰ ਦਿੰਦੇ ਸੀ।
अच्छा।
ਅਸੀਂ ਹਕੀਕਤ ਦੇ ਵਿੱਚ ਲੋਕਾਂ ਤੱਕ ਸਕੀਮਾਂ ਪਹੁੰਚਾ ਰਹੇ ਹਾਂ। ਜਿੱਥੇ ਤੱਕ ਡਾਟਾ ਆ ਉਹ ਤਾਂ ਮੰਨ ਲਓ ਉਹਦੇ 'ਚ ਜਿਹੜਾ ਆ ਉਹ ਤਾਂ ਜੱਗ ਜ਼ਾਹਰ ਹੈਗਾ। ਜਿਹਨੇ ਆਖਰ ਗੈਸ ਸਿਲੰਡਰ ਲਿਆ ਆ ਉਹਨੂੰ ਕਿਹਨੂੰ ਨਹੀਂ ਪਤਾ, ਆਲੇ ਦੁਆਲੇ ਸਾਰਿਆਂ ਨੂੰ ਪਤਾ ਵੀ ਮੁਹੱਲੇ ਵਾਲਿਆਂ ਨੂੰ ਪਤਾ ਹੁੰਦਾ। ਹੋਰ ਤੁਹਾਡੇ ਖੈਰ ਅਸੀਂ ਪੰਜਾਬ 'ਚ ਬੈਠ ਕੇ ਥੋੜ੍ਹਾ ਉਹਨਾਂ ਨੂੰ ਫੋਨ ਕਰਨੇ ਆ, ਉਹ ਤਾਂ ਜਦੋਂ ਕਰਨੇ ਹੁੰਦੇ ਸਾਡੇ ਵਰਕਰਾਂ ਨੇ ਕੰਟੈਕਟ ਕਰਨਾ, ਉਹ ਤਾਂ ਸਾਰਿਆਂ ਨੂੰ ਪਤਾ। ਇਹਦੇ 'ਚ ਲੁਕਾਉਣ ਵਾਲੀ ਕਿਹੜੀ ਗੱਲ ਸੀ?
ਠੀਕ ਹੈ ਨਾ? ਇਸ ਕਰਕੇ ਉਹਦੇ ਤੇ ਅੰਦਰਲਾ ਜਿਹੜੀ ਘਬਰਾਹਟ, ਅੰਦਰਲਾ ਡਰ ਆ ਉਹਨਾਂ ਦਾ, ਇਹ ਬੀਜੇਪੀ ਦੀ ਕਾਰਗੁਜ਼ਾਰੀ ਤੋਂ ਡਰ ਹੀ ਆ। ਅਦਰਵਾਈਜ਼ ਇਹ ਜਿਹੜੀ ਸਿਰਫ ਬਹਾਨੇ ਆ, ਡਾਟਾ ਜੋ ਕੋਈ ਤੁਸੀਂ ਉੱਥੇ ਕੀ ਅਸੀਂ ਫੀਮ ਵੇਚਦੇ ਆ ਵੀ ਜਿਹੜਾ ਡਾਟਾ ਚੋਰੀ ਹੋ ਜਾਏਗਾ? ਹਾਂਜੀ, ਸੇਵਾ ਕਰ ਰਹੇ, ਤੁਸੀਂ ਕੀਤੀ ਨਹੀਂ, ਸਾਨੂੰ ਕਰਨੀ ਦੇਣੀ।
आप कह रहे हो सेवा कर रहे हैं, वो कह रहे हैं कि ये भी एक आरोप है कि बीजेपी शहरी पार्टी है punjab में और अब इस मुद्दे को भुना के वो ग्रामीण इलाकों में घुसने की कोशिश कर रही है। 2027 की तैयारी में आप लोग जुट गए।
ਇਹ ਗੱਲ ਤਾਂ ਮੰਨ ਰਹੇ ਨਾ ਕਿ ਵੀ ਬੀਜੇਪੀ ਸ਼ਹਿਰੀ ਪਾਰਟੀ ਤੇ ਪਿੰਡਾਂ 'ਚ ਜਾ ਰਹੀ ਹੈ। ਭਾਵ ਕਹੀਂ ਨਾ ਕਹੀਂ ਕਿਤੇ ਨਾ ਕਿਤੇ ਤਕਲੀਫ ਤਾਂ ਇਹੀ ਹੈ ਨਾ ਕਿ ਵੀ ਬੀਜੇਪੀ ਪਿੰਡਾਂ 'ਚ ਕਿਉਂ ਜਾ ਰਹੀ ਹੈ। ਪਰ ਹੁਣ ਤਾਂ ਕੋਈ ਰੋਕ ਨਹੀਂ ਸਕਦਾ ਉਹਨਾਂ ਨੂੰ। ਬੀਜੇਪੀ ਪਿਛਲੇ 5 ਸਾਲਾਂ ਤੋਂ ਜਾ ਰਹੀ ਪਿੰਡਾਂ 'ਚ। ਤਾਂ ਸਿਰਫ ਲੋਕਾਂ ਦੀਆਂ ਰਹਿ ਗਈ ਗੱਲ ਜਿਹੜੀਆਂ ਬਹੁਤ ਸਾਰੀਆਂ ਐਨਜੀਓ ਦਾ ਕੰਮ ਕੀ ਹੁੰਦਾ? ਐਨਜੀਓ ਕੀ ਕੰਮ ਕਰਦੀਆਂ? ਨਾਨ ਗੌਰਮੈਂਟ ਜਿਹੜੀ ਆਰਗੇਨਾਈਜੇਸ਼ਨ ਹੁੰਦੀਆਂ, ਉਹ ਗੌਰਮੈਂਟ ਦੀਆਂ ਜਿਹੜੀਆਂ ਯੋਜਨਾਵਾਂ ਉਹ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕਰਦੇ ਆ। ਤੇ ਜੇ ਅਸੀਂ ਬੀਜੇਪੀ ਵਾਲੇ ਜਿਹੜੇ ਆ, ਉਹਦੇ 'ਚ ਕਿੱਥੇ ਲਿਖਿਆ ਕਿ ਉਹ ਨਹੀਂ ਕਰ ਸਕਦੇ? ਕਿਹੜਾ ਕੀ ਕਾਂਗਰਸ ਵਾਲੇ ਨਹੀਂ ਕਰਦੇ? ਆਮ ਆਦਮੀ ਪਾਰਟੀ ਵਾਲੇ ਆ ਦਿੱਲੀ 'ਚ ਲੈ ਕੇ ਤੁਰੇ ਫਿਰਦੇ ਸੀ, ਇਹਨਾਂ ਦੇ ਫਾਰਮ ਲੈ ਕੇ ਫਿਰਦੇ ਸੀ, ਉੱਥੇ ਮੋਟਰਸਾਈਕਲ ਲੈ ਕੇ ਘੁਮਾਈ ਜਾਂਦੇ ਇਹਨਾਂ ਦੇ। ਹੁਣ ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ।
वो तो एनजीओ से पॉलिटिकल पार्टी बने हैं, आम आदमी पार्टी वाले तो
ਕੌਣ? ਉਹ ਤਾਂ ਬਣੇ ਹੀ ਐਨਜੀਓ ਤੋਂ ਪੋਲੀਟੀਕਲ ਪਾਰਟੀ। ਅਸੀਂ ਤਾਂ ਹੈ ਹੀ ਪੋਲੀਟੀਕਲ ਪਾਰਟੀ ਬਣ ਕੇ ਐਨਜੀਓ ਵਾਂਗ ਕੰਮ ਕਰ ਰਹੇ ਹਾਂ। ਫਰਕ ਇਹ ਆ ਕਿ ਉਹ ਐਨਜੀਓ ਦਾ ਕੰਮ ਕਰਦੇ ਹੋਏ ਪੋਲੀਟੀਕਲ ਪਾਰਟੀ ਬਣੇ। ਅਸੀਂ ਤਾਂ ਪਹਿਲਾਂ ਪੋਲੀਟੀਕਲ ਪਾਰਟੀ, ਪਹਿਲਾਂ ਪੋਲੀਟੀਕਲ ਹੈ, ਫਿਰ ਜਾ ਕੇ ਉਹ ਸੇਵਾ ਭਾਵ ਦਾ ਕੰਮ ਵੀ ਨਾਲ ਕਰ ਰਹੇ ਹਾਂ।
एक आखिरी सवाल सांपला साहब, क्या punjab में जो स्थितियां बदल रही है राजनीतिक, एक बार फिर बीजेपी और अकाली गठबंधन होगा या बीजेपी 2027 में अपने बूते चुनाव लड़ेगी और अपने बूते सरकार बनाने की स्थिति में नजर आएगी?
देखिए, अभी तक इस विषय पे मैं कुछ भी कहने के लिए अभी अधिकृत नहीं हूँ, क्योंकि इसमें क्या होगा क्या नहीं होगा ये तो हमारी जो हाई कमांड है वही तय करेगी।
सेंटिमेंट क्या है सर?
वो वही।
लोकल सेंटिमेंट क्या है? प्रदेश के लीडरशिप को क्या वर्कर से सेंटिमेंट मिल रहा है, क्या फीलर्स मिल रहे हैं?
देखिए, लोगों की अलग तरह की फीलिंग है। ਜੋ ਜਿੱਦਾਂ ਮੈਂ ਕਿਹਾ ਕਿ ਪਹਿਲਾਂ ਵੀ ਸਾਡੀਆਂ ਹਾਈ ਕਮਾਂਡ ਜਦੋਂ ਕਰਦੀ ਹੈ ਕੋਈ ਵੀ ਕੰਮ, ਉਹ ਥੱਲੇ ਸਰਵੇ ਵੀ ਕਰਾਉਂਦੀ ਹੈ।
जी
ਸਰਵੇ ਕਰਾਉਣ ਤੋਂ ਬਾਅਦ ਜੋ ਉਹਨਾਂ ਨੂੰ ਚੰਗਾ ਲੱਗੇਗਾ ਉਹ ਕਰਨਗੇ, ਔਰ ਜੋ ਕਰਨਗੇ ਅਸੀਂ ਇੱਕ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ ਜੋ ਉਹਨਾਂ ਦਾ ਆਦੇਸ਼ ਹੋਏਗਾ ਉਹ ਕਰਾਂਗੇ।
जी बाकी बीजेपी अपनी तैयारी कर रही है पूरी।
ਉਹ ਅਸੀਂ ਆਪਣੇ ਵੱਲੋਂ ਪੂਰੇ ਦੇ ਪੂਰੇ punjab 'ਚ 117 ਸੀਟਾਂ 'ਤੇ ਤਿਆਰੀ ਕਰ ਰਹੇ ਹਾਂ। ਬਾਕੀ ਜੋ ਕੇਂਦਰ ਦਾ ਸਾਡੇ ਹਾਈ ਕਮਾਂਡ ਦਾ ਆਦੇਸ਼ ਹੋਏਗਾ ਉਹਦੇ ਪਾਲਣਾ ਅੱਗੇ ਵੀ ਕਰਦੇ ਆਏ, ਹੁਣ ਵੀ ਕਰਾਂਗੇ।
धन्यवाद। तो साफ तौर से सांपला साहब का कहना है कि punjab भाजपा पूरे 117 सीटों पे तैयारी कर रही है। punjab में बीजेपी अकाली गठबंधन होगा या नहीं होगा, इसका आखिरी फैसला बीजेपी का केंद्रीय नेतृत्व करेगा। कैमरामैन फिरोज के साथ अजय झा, dainiksavera, Delhi.
केंद्र सरकार की योजनाओं को पंजाब के घर घर तक पहुंचाने के लिए पंजाब भाजपा अब सड़कों पर है और पिछले दिनों कल ही पंजाब भाजपा के कई नेताओं को हिरासत में लिया गया। आज पंजाब बीजेपी के प्रधान सुनील जाखड़ और कई सारे पूर्व मंत्री और भाजपा के कई वरिष्ठ नेताओं को हिरासत में लिया जा रहा है। हमारे साथ बात करने के लिए पंजाब बीजेपी और बीजेपी के वरिष्ठ नेता Vijay Sampla जी। सांपला जी, स्वागत है, गलबात करेंगे आपसे। सर, किस तरह से देखते हैं ये जो हिरासत में लिया जा रहा है?
देखिए, ये तो मैं कहूँगा कि ਆਮ ਆਦਮੀ ਪਾਰਟੀ ਦਾ ਇਹ ਪੁਲਿਸ ਦਾ ਤੇ ਸੱਤਾ ਦਾ ਦੁਰਉਪਯੋਗ ਜਿਹੜਾ ਕਰਕੇ ਲੋਕ ਹਿੱਤ ਦੀਆਂ ਜਿਹੜੀਆਂ ਯੋਜਨਾਵਾਂ ਕੇਂਦਰ ਸਰਕਾਰ ਨੇ, ਮਾਨਯੋਗ ਮੋਦੀ ਜੀ ਦੀ ਸਰਕਾਰ ਨੇ ਲਾਗੂ ਕੀਤੀਆਂ, ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਬੜੀਆਂ ਸਮੂਥਲੀ ਚੱਲਦੀਆਂ ਔਰ ਪੰਜਾਬ 'ਚੋਂ ਕਿਸੇ ਵੀ ਤਰੀਕੇ ਨਾਲ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਕਿਤੇ ਨਾ ਕਿਤੇ ਜੇ ਲਾਗੂ ਵੀ ਕੀਤੀਆਂ ਜਾ ਰਹੀਆਂ ਤੇ ਇਹ ਕਿਸੇ ਨੂੰ ਇਹ ਨਹੀਂ ਪਤਾ ਕਿ ਵੀ ਉਹ ਕਰ ਕੌਣ ਰਿਹਾ, ਕਿਉਂਕਿ ਉੱਥੇ ਦੀ ਸਰਕਾਰ ਤਾਂ ਫੋਟੋਆਂ ਤਾਂ ਆਪਣੀਆਂ ਲਾਈ ਜਾਂਦੀ ਹੈ। ਅਬ ਫ੍ਰੀ ਰਾਸ਼ਨ ਵਿਤਰਨ ਜਿਹੜਾ ਪਿਛਲੇ 5 ਸਾਲ ਤੋਂ ਚੱਲ ਰਿਹਾ ਔਰ ਉਹਨੂੰ ਹੋਰ ਅੱਗੇ ਤੋਂ 5-7 ਸਾਲ ਤੋਂ ਚੱਲ ਰਿਹਾ, ਉਹ ਜਿਹੜਾ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਵਿਸ਼ਵਕਰਮਾ ਯੋਜਨਾ ਹੈ, ਜਿਹਦੇ 'ਚ ਲਗਭਗ 18 ਕੈਟਾਗਰੀਜ਼ ਹੈਗੀਆਂ ਟ੍ਰੇਡ ਦੀਆਂ, ਜਿਨ੍ਹਾਂ ਨੂੰ ਉਹਦੇ ਤਹਿਤ ਉਹਨਾਂ ਨੂੰ ਟੂਲ ਕਿੱਟ ਵੀ ਦੇਣੀ ਹੈ, ਉਹਨਾਂ ਨੂੰ ਲੋਨ ਮੁਹੱਈਆ ਵੀ ਕਰਾਉਣਾ, ਉਹਨਾਂ ਦਾ ਰੁਜ਼ਗਾਰ ਨੂੰ ਵਧਾਵੇ ਦੇ ਲਈ ਲੈਣਾ, ਛੋਟ ਛੋਟੀਆਂ ਜਿਹੜੀਆਂ ਹੌਕਰਸ ਦੇ ਲਈ ਜਿਹੜੀਆਂ ਯੋਜਨਾਵਾਂ ਹੈ, ਮਹਿਲਾਵਾਂ ਦੇ ਲਈ ਯੋਜਨਾਵਾਂ ਹੈ, ਅਨੁਸੂਚਿਤ ਜਾਤੀ ਵਰਗ ਦੇ ਲਈ ਹੈ, ਪਿਛੜਾ ਵਰਗ ਦੇ ਲਈ ਹੈ, ਇਹ ਸਾਰੀਆਂ ਜਿਹੜੀਆਂ ਯੋਜਨਾਵਾਂ ਜਿਹੜੀਆਂ ਲੋਕਾਂ ਤੱਕ ਲੈ ਕੇ ਜਾਣਾ, ਇਹ ਜਿਹੜਾ ਬੀੜਾ ਚੱਕਿਆ, ਉਹਦਾ ਕਾਰਨ ਕੀ ਹੈ ਕਿ ਕੰਮ ਤਾਂ ਸੀ ਸੂਬਾ ਸਰਕਾਰ ਦਾ। ਫੈਡਰਲ ਸਿਸਟਮ ਦੇ ਵਿੱਚ ਕੋਈ ਵੀ ਕੇਂਦਰ ਸਰਕਾਰ ਯੋਜਨਾ ਬਣਾਉਂਦੀ ਹੈ, ਉਹਦਾ ਜਿਹੜਾ ਇੰਪਲੀਮੈਂਟ ਥੱਲੇ ਤੱਕ ਕਰਨ ਦਾ ਕੰਮ ਹੁੰਦਾ ਉਹ ਸੂਬਾ ਸਰਕਾਰਾਂ ਦਾ, ਔਰ ਸੂਬਾ ਸਰਕਾਰ ਉਹਨੂੰ ਇਮਾਨਦਾਰੀ ਨਾਲ ਲਾਗੂ ਨਹੀਂ ਕਰ ਰਹੀ। ਅੱਜ ਪੂਰੇ ਦੇਸ਼ ਦੇ ਵਿੱਚ ਆਯੁਸ਼ਮਾਨ ਕਾਰਡ ਬੜਾ ਆਰਾਮ ਨਾਲ ਚੱਲ ਰਿਹਾ, ਸਿਰਫ ਪੰਜਾਬ ਦੇ ਵਿੱਚ ਨਹੀਂ ਲੈ ਰਿਹਾ ਕਿਉਂਕਿ ਪੰਜਾਬ ਸਰਕਾਰ ਉਹਨਾਂ ਦੇ ਪੈਸੇ ਨਹੀਂ ਦੇ ਰਹੇ। ਅੱਜ ਵੀ ਪੰਜਾਬ ਦੇ ਕਿਸੇ ਹਸਪਤਾਲ 'ਚ ਹਿਮਾਚਲ ਦਾ ਕੋਈ ਮਰੀਜ਼ ਆਉਂਦਾ ਹੈ, ਉਹਦਾ ਤਾਂ ਆਯੁਸ਼ਮਾਨ ਕਾਰਡ ਲੈ ਕੇ ਉਹਦਾ ਇਲਾਜ ਕੀਤਾ ਜਾਂਦਾ। ਹਰਿਆਣੇ ਦਾ ਕੋਈ ਆਣ ਕੇ ਕਰਾਉਂਦਾ ਤਾਂ ਉਹਦਾ ਇਲਾਜ ਹੁੰਦਾ ਹੈ। ਹੋਰ ਕਿਸੇ ਪ੍ਰਦੇਸ਼ ਦਾ ਜਿਹੜਾ ਕਿਸੇ ਕੋਲ ਆਯੁਸ਼ਮਾਨ ਕਾਰਡ ਹੈ, ਉਹਦਾ ਇਸਤੇਮਾਲ ਉਹ ਕਰ ਸਕਦਾ। ਜੇ ਪੰਜਾਬ ਦਾ ਉਹਦੇ ਕੋਲ ਆਯੁਸ਼ਮਾਨ ਕਾਰਡ ਹੈ ਤੇ ਪੰਜਾਬ ਦਾ ਹਸਪਤਾਲ ਉਹਨੂੰ ਜਿਹੜਾ ਟਰੀਟ ਕਰਨ ਦੇ ਲਈ ਉਹ ਨਾ ਕਰ ਰਿਹਾ, ਕਿਉਂ ਕਿ ਪੰਜਾਬ ਸਰਕਾਰ ਉਹਦੇ ਲਈ ਉਹਨੂੰ ਕਰ ਨਹੀਂ ਰਹੀ। ਇਹ ਸਾਰੀਆਂ ਯੋਜਨਾਵਾਂ ਲੋਕਾਂ ਤੱਕ ਪਹੁੰਚੇ ਔਰ ਨਵੇਂ ਕਾਰਡ ਜਿਹੜੇ ਆ ਉਹ ਬਣਾਏ ਹੀ ਨਹੀਂ ਜਾ ਰਹੇ, ਕਿਉਂਕਿ ਪੁਰਾਣੇ ਤਾਂ ਪੂਰੀ ਤਰ੍ਹਾਂ ਲਿੰਕ ਨਹੀਂ ਹੈਗੇ, ਉਹ ਲਾਗੂ ਨਹੀਂ ਕੀਤੇ ਤੇ ਨਏ ਉਹ ਜਿਹੜੇ ਕਾਰਡ ਬਣਾਏ ਨਹੀਂ ਜਾਂਦੇ। ਇਸੇ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ, ਕਿਸਾਨ ਸਨਮਾਨ ਨਿਧੀ ਦਾ ਹੈਗਾ, ਕਿਸਾਨਾਂ ਦੀਆਂ ਹੋਰ ਯੋਜਨਾਵਾਂ ਹੈ, ਉਹ ਸਾਰੀਆਂ ਜਿਹੜੀਆਂ ਆ ਉਹ ਸਹੀ ਨਾਲ ਲਾਗੂ ਕਰਨ ਲਈ ਭਾਰਤੀ ਜਨਤਾ ਪਾਰਟੀ ਨੇ ਬੀੜਾ ਚੱਕਿਆ ਕਿ ਅਸੀਂ ਲੋਕਾਂ ਦੇ ਹਿੱਤਾਂ ਦੇ ਲਈ ਜੋ ਮਾਨਯੋਗ ਜਿਹੜੇ ਮੋਦੀ ਜੀ ਨੇ ਯੋਜਨਾ ਬਣਾਈਆਂ, ਉਹ ਘਰ ਘਰ ਤੱਕ ਪਹੁੰਚਾਉਣੀਆਂ ਸਾਡਾ ਸਾਰਿਆਂ ਦਾ ਕਰਤੱਵ ਬਣਦਾ ਆ, ਤੇ ਉਹ ਜਿਹੜੇ ਪਹੁੰਚਾਉਣ ਦਾ ਕੰਮ ਕੀਤਾ। ਪਰ ਪੰਜਾਬ ਸਰਕਾਰ ਨੇ ਆਪ ਤਾਂ ਕੁਛ ਕੀਤਾ ਨਹੀਂ। ਹੁਣ ਉਹਨਾਂ ਨੂੰ ਜਿਹੜੀ ਘਬਰਾਹਟ ਇਸ ਦੀ ਹੈ ਕਿ ਅਗਰ ਇਹਦੀ ਜਾਣਕਾਰੀ ਲੋਕਾਂ ਤੱਕ ਪਹੁੰਚ ਗਈ, ਲੋਕ ਜਾਗਰੂਕ ਹੋ ਗਏ, ਤਾਂ ਫਿਰ ਸਾਨੂੰ ਤਾਂ ਕਿਸੇ ਨੇ ਪੁੱਛਣਾ ਹੀ ਨਹੀਂ। ਤੇ ਇਸ ਜਿਹੜੀ ਘਬਰਾਹਟ ਦੇ, ਇਸ ਦੁੱਖ ਦੇ ਕਰਕੇ ਔਰ 27 ਦੇ ਵਿੱਚ ਉਹਨਾਂ ਦੇ ਹੱਥ ਥੱਲਿਓਂ ਖਿਸਕਦੀ ਜ਼ਮੀਨ ਜਿਹੜੀ ਹੈ ਉਹ ਉਹਨਾਂ ਨੂੰ ਦਿਖਾਈ ਦਿੰਦੀ।
यही तो
ਔਰ ਇਸ ਕਰਕੇ ਹੀ ਇਹ ਦਿੱਲੀ ਤੋਂ ਜਿਹੜੇ ਵੀ ਹਾਰ ਕੇ ਗਏ ਉੱਥੇ, ਇਹ ਉੱਥੇ ਜਾ ਕੇ ਤੁਸੀਂ ਸਿਸੋਦੀਆ ਜੀ ਦੀ ਉਹ ਬਹੁਤ ਵਾਇਰਲ ਹੋਈ ਇੱਕ ਵੀਡੀਓ,
साम दाम दंड भेद सब,
ਝੂਠ ਤੂਫਾਨ ਜੇ ਵੀ ਗੁੰਡਾ,
मतलब सारे हथकंडे अपनाओ लेकिन चुनाव जीतो।
ਔਰ ਉਹ ਬਾਕੀ ਕਾਰਜਕਰਤਾ ਨੂੰ ਪੁੱਛਿਆ ਹਾਂ ਕਰੂੰਗੇ ਕਿ ਨਹੀਂ, ਭਾਵ ਉਹ ਉਸ ਤਰੀਕੇ ਦੇ, ਇਹ ਉਸ ਤਰੀਕੇ ਦੇ ਝੂਠ ਤੂਫਾਨ ਜਿਹੜਾ ਆ ਉਹ ਤੋਲਣ ਦੀ ਇਹ ਜਿਹੜੀ ਕਿਹਾ ਹੈ। ਔਰ ਭਾਰਤੀ ਜਨਤਾ ਪਾਰਟੀ ਦਾ ਜਨਮ ਹੀ ਅੰਦੋਲਨਾਂ ਚੋਂ ਹੋਇਆ, ਔਰ ਇਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕਿਸੇ ਵੀ ਤਰ੍ਹਾਂ ਜਿਹੜਾ ਹੈ ਕਿਸੇ ਤੋਂ ਵੀ ਡਰਦਾ ਨਹੀਂ ਹੈ, ਔਰ ਲੋਕਾਂ ਦੇ ਹਿੱਤਾਂ ਦੇ ਲਈ ਕੰਮ ਕਰਨਾ ਸਾਡੀ ਵਚਨਬੱਧਤਾ ਹੈ, ਸਾਡਾ ਫਰਜ਼ ਬਣਦਾ ਹੈ।